ਇਹ ਸੀਨ ਬਹੁਤ ਵੱਡੀ ਪ੍ਰੇਰਣਾ ਵੀ ਦਿੰਦਾ ਹੈ ਤੇ ਬਹੁਤ ਵੱਡਾ ਸਵਾਲ ਵੀ ਕਰਦਾ ਹੈ। ਹੜ੍ਹਾਂ 'ਚ ਡੁੱਬੇ ਇਲਾਕੇ ਦੇ ਲੋਕ, ਇਹ ਤੁਸੀਂ ਦੇਖੋ, ਆਪ ਲੰਗਰ ਲਾ ਰਹੇ ਨੇ ਕਈ ਦਿਨਾਂ ਤੋਂ। ਇਹ ਜਿਹੜਾ ਚਮਿਆਰੀ ਪਿੰਡ ਹੈ, ਇਹਨਾਂ ਭੈਣਾਂ ਭਰਾਵਾਂ ਨੇ ਇੱਥੇ ਆਪ ਲੰਗਰ ਲਾਇਆ ਹੋਇਆ। ਇਹਨਾਂ ਦਾ ਇਲਾਕਾ ਵੀ ਡੁੱਬਿਆ ਹੋਇਆ, ਉਹ ਇਹਨਾਂ ਦੀਆਂ ਕਾਫੀ ਸਾਰੀਆਂ ਫਸਲਾਂ ਹੜ੍ਹ ਦੀ ਮਾਰ 'ਚ ਨੇ, ਪਰ ਆਪ ਲੰਗਰ ਲਾ ਕੇ ਸੇਵਾ ਕਰ ਰਹੇ ਨੇ। ਤੇ ਦੂਜੇ ਪਾਸੇ ਸਰਕਾਰ ਖਾਤੇ ਜਾਰੀ ਕਰ ਰਹੀ ਹੈ। ਇਹ ਗੱਲ ਕਹਿੰਦਿਆਂ ਮੈਨੂੰ ਸ਼ਰਮ ਆ ਰਹੀ ਹੈ ਕਿ ਸਰਕਾਰ ਨੇ ਬੈਂਕ ਖਾਤੇ ਨੰਬਰ ਜਾਰੀ ਕੀਤੇ ਨੇ ਕਿ ਇਹਨਾਂ 'ਚ ਤੁਸੀਂ ਪੈਸੇ ਪਾਓ। ਲੋਕਾਂ ਨੂੰ ਕਿਹਾ ਜਾ ਰਿਹਾ ਕਿ ਇਹਨਾਂ 'ਚ ਤੁਸੀਂ ਪੈਸੇ ਪਾਓ ਤੇ ਫਿਰ ਅਸੀਂ ਉਹਦੇ ਨਾਲ ਲੋਕਾਂ ਦੀ ਮਦਦ ਕਰਾਂਗੇ। ਵਾਹ ਜੀ ਵਾਹ! ਇੱਕ ਪਾਸੇ ਸਾਡੇ ਲੋਕਾਂ ਦਾ ਜਜ਼ਬਾ ਦੇਖੋ, ਸੰਗਤ ਦਾ ਜਜ਼ਬਾ ਦੇਖੋ, ਆਪਣੇ ਆਪ ਲੱਗੇ ਹੋਏ ਨੇ ਕਈ ਦਿਨਾਂ ਤੋਂ, ਅੱਜ ਦੇ ਨਹੀਂ, ਔਰ ਕਈ ਦਿਨਾਂ ਤੱਕ ਅਜੇ ਇਹ ਲੰਗਰ ਜਿਹੜਾ ਸਵੇਰ ਇਹ ਚਾਹ ਪਰੌਂਠੇ, ਫਿਰ ਰੋਟੀ ਦਾਲ ਫੁਲਕੇ ਦਾ ਲੰਗਰ, ਸਬਜੀ, ਇਧਰ ਚਾਹ ਦਾ ਲੰਗਰ, ਹਰ ਤਰ੍ਹਾਂ ਦਾ ਲੰਗਰ ਇਹ ਤਿਆਰ ਕਰਦੇ ਨੇ। ਇਹ ਭੈਣਾਂ ਆਪਣੇ ਘਰ ਬਾਹਰ ਸਾਂਭਦੀਆਂ ਨੇ ਔਰ ਨਾਲ ਹੀ ਫਿਰ ਲੰਗਰ ਦੇ ਵਿੱਚ ਸੇਵਾ ਕਰਦੀਆਂ ਨੇ। ਔਰ ਇਹ ਜਿਹੜੇ ਭਰਾ ਨੇ, ਇਹ ਪੂਰਾ ਦਿਨ ਆਪਣੇ ਕੰਮਕਾਰ ਰੋਕ ਕੇ ਤੇ ਹੜ੍ਹ ਪੀੜਤਾਂ ਦੇ ਲਈ ਜਾਂ ਆਪਣੇ ਹੀ ਭੈਣਾਂ ਭਰਾਵਾਂ ਦੇ ਲਈ ਦਿਨ ਰਾਤ ਕੰਮ ਕਰ ਰਹੇ ਨੇ। ਮੈਂ ਜਦੋਂ ਦਾ ਹੜ੍ਹਾਂ ਵਾਲੇ ਇਲਾਕੇ 'ਚ ਆ, ਮੈਨੂੰ ਕੋਈ ਵੀ ਅਜਿਹਾ ਸਰਕਾਰੀ ਪ੍ਰਬੰਧ ਨਹੀਂ ਮਿਲਿਆ ਜਿੱਥੇ ਮੈਂ ਰੋਟੀ ਖਾਧੀ ਹੋਵੇ, ਮੈਂ ਚਾਹ ਪੀਤੀ ਹੋਵੇ। ਜਿੱਥੇ ਵੀ ਕਿਤੇ ਕੁਝ ਖਾਧਾ ਹੈ, ਪੀਤਾ ਹੈ, ਤਾਂ ਇਹੋ ਜਿਹੇ ਜਿਹੜੇ ਭੈਣਾਂ ਭਰਾ ਜਿਨ੍ਹਾਂ ਨੇ ਆਪ ਲੰਗਰ ਲਾਏ ਨੇ, ਉਹਨਾਂ ਕਰਕੇ ਹੈ। ਇਹ ਕਿਸ ਕਰਕੇ ਹੋ ਰਿਹਾ ਹੈ? ਇਹ ਦੇਣ ਸਾਡੇ ਗੁਰੂ ਸਾਹਿਬਾਨਾਂ ਦੀ ਹੈ। ਜੇਕਰ ਪੰਜਾਬ ਦੀ ਧਰਤੀ ਤੇ ਉਹ ਮਹਾਨ ਗੁਰੂ ਸਾਹਿਬਾਨਾਂ ਦਾ ਮਹਾਨ ਫਲਸਫਾ ਪੈਦਾ ਨਾ ਹੁੰਦਾ ਤਾਂ ਅਸੀਂ ਵੀ ਉਹ ਜਿਹੇ ਹੀ ਹੋਣਾ ਸੀ ਜਿਹੋ ਜਿਹੇ ਬਾਕੀ ਨੇ। ਹੁਣ ਕਈ ਇਹ ਕਹਿੰਦੇ ਨੇ ਕਿ ਦੇਖੋ ਜੀ, ਅਸੀਂ ਜਦੋਂ ਕਿਤੇ ਹੋਰ ਸੰਕਟ ਆਉਂਦਾ ਤਾਂ ਫਿਰ ਅਸੀਂ ਕਿਉਂ ਜਾਂਦੇ ਆ, ਸਾਡੇ ਵਾਰੀ ਉਹ ਨਹੀਂ ਆਉਂਦੇ, ਸਾਨੂੰ ਵੀ ਨਹੀਂ ਜਾਣਾ ਚਾਹੀਦਾ ਲੰਗਰ ਲੈ ਕੇ। ਨਹੀਂ ਪਿਆਰਿਓ, ਸਾਡੇ ਗੁਰੂ ਸਾਹਿਬਾਨਾਂ ਨੇ ਸਾਨੂੰ ਇਹ ਨਹੀਂ ਸਿਖਾਇਆ ਵੀ ਤੁਸੀਂ ਸ਼ਰਤਾਂ ਰੱਖ ਕੇ ਸੇਵਾ ਕਰਿਓ। ਸਾਡੇ ਗੁਰੂਆਂ ਨੇ ਸਿਖਾਇਆ ਕੋਈ ਸ਼ਰਤ ਨਹੀਂ ਰੱਖਣੀ, ਜਿਹਨੂੰ ਜਿਵੇਂ ਦੀ ਮੱਤ ਆ ਉਹ ਉਵੇਂ ਦੀ ਕਰੇਗਾ, ਅਸੀਂ ਉਵੇਂ ਦੀ ਕਰਾਂਗੇ, ਜੋ ਸਾਨੂੰ ਸਾਡੇ ਗੁਰੂ ਸਾਹਿਬਾਨਾਂ ਨੇ ਸਿਖਾਇਆ। ਤੁਸੀਂ ਦੇਖੋ ਇੱਧਰ ਇਹ ਸਬਜ਼ੀ ਦੇ ਲਈ ਜਿਹੜਾ ਅਦਰਕ ਹੈ ਜਾਂ ਸਬਜ਼ੀ ਬਾਕੀ ਤਿਆਰ ਕੀਤੀ ਜਾ ਰਹੀ ਹੈ ਔਰ ਦਿਨ ਰਾਤ ਇਹ ਕੰਮ ਕਰ ਰਹੇ ਨੇ। ਰਾਤ ਦਸ ਸਾਢੇ ਦਸ ਵਜੇ ਤੱਕ ਵੀ ਇਹਨਾਂ ਨੇ ਇੱਥੇ ਕੰਮ ਕੀਤਾ। ਅਸੀਂ ਵੀ ਰਾਤ ਇਹਨਾਂ ਦੇ ਕੋਲ ਕੱਟੀ, ਸਾਨੂੰ ਬੜਾ ਇੱਜ਼ਤ ਮਾਣ ਪਿਆਰ ਸਤਿਕਾਰ ਇਹਨਾਂ ਨੇ ਦਿੱਤਾ।
ਔਰ ਮੈਂ ਗੱਲ ਕਰਾਂਗਾ ਜੀ, ਇਹ ਪੂਰੇ ਆਪਣੇ ਨਗਰ ਵੱਲੋਂ ਹੈ ਜੀ?
ਬਿਲਕੁਲ ਜੀ, ਬਿਲਕੁਲ ਨਗਰ ਵੱਲੋਂ ਹੈ।
ਹਾਂਜੀ।
ਗੁਰੂ ਮਹਾਰਾਜ ਦੀ ਕਿਰਪਾ ਨਾਲ ਕਾਫੀ ਤਕਰੀਬਨ ਸਤਾਈ ਤਰੀਕ ਤੋਂ ਇਹ ਲੰਗਰ ਜਿਹੜਾ ਸੰਗਤ ਦੇ ਸਹਿਯੋਗ ਨਾਲ ਚੱਲ ਰਿਹਾ ਹੈ।
ਜੀ।
ਔਰ ਏਡੀ ਵੱਡੀ ਸੇਵਾ, ਇੰਨਾ ਵੱਡਾ ਗੁਰੂ ਮਹਾਰਾਜ ਦੀ ਕਿਰਪਾ ਹੈ ਕਿ ਸ਼ਾਇਦ ਮੇਰਾ ਸਾਡੇ ਸਾਡੇ ਆਪਣੇ ਮਨ ਭਾਵੁਕ ਹੋ ਜਾਂਦੇ ਨੇ ਕਈ ਵਾਰਾਂ ਵੀ ਏਡੇ ਵੱਡਾ ਪਿਆਰ ਤੇ ਸਤਿਕਾਰ ਸੰਗਤ ਦੇ ਵਿੱਚ ਆ ਲੋਕਾਂ ਪ੍ਰਤੀ, ਜੋ ਲੋਕ ਮੁਸੀਬਤਾਂ 'ਚ ਨੇ ਉਹਨਾਂ ਪ੍ਰਤੀ।
ਹੂੰ
ਪਤਾ ਨਹੀਂ, ਮੇਰਾ ਖਿਆਲ ਆ ਅਸੀਂ ਜੋ ਰੋਜ਼ ਡੇਲੀ ਸੇਵਾ ਕਰਦੇ ਆਈ ਜਾਈ ਸੰਗਤ ਦੀ, ਤੇ ਬਠਿੰਡਾ, ਮਲੋਟ, ਹਰਿਆਣਾ, ਬਾਹਰ ਦੀਆਂ ਸਟੇਟਾਂ ਤੋਂ ਲੈ ਕੇ ਸੰਗਤ ਜਿਹੜੀ ਆ ਇੱਥੇ ਆਪਣਾ ਰਸਦ ਪਾਣੀ ਲੈ ਕੇ ਪਹੁੰਚ ਰਹੀ ਆ। ਉਹਦੇ ਵਿੱਚ ਸਭ ਤੋਂ ਵੱਡੀ ਇੱਕ ਦਿੱਕਤ ਜ਼ਰੂਰ ਆ ਰਹੀ ਹੈ ਕਿ ਸਰਕਾਰ ਪ੍ਰਤੀ ਜੋ ਪ੍ਰਬੰਧ ਸਿਸਟਮ ਚਾਹੀਦੇ ਸੀਗੇ, ਉਹਦੀ ਮੈਨੇਜਮੈਂਟ ਕਰਨਾ, ਬਾਹਰੋਂ ਆਏ ਆ ਰਸਤਾ ਨੂੰ ਅਡਵਾਈਡ ਕਰਨਾ, ਉਹਨਾਂ ਲੋਕਾਂ ਤੱਕ ਪਹੁੰਚਾਉਣਾ ਜਿਹੜੇ ਲੋਕ ਮੁਸੀਬਤਾਂ 'ਚ ਫਸੇ ਹੋਏ ਨੇ, ਉਹਨਾਂ ਤੱਕ ਪਹੁੰਚਾਉਣ ਦੀ ਇਸ ਵੇਲੇ ਬਹੁਤ ਵੱਡੀ ਕਮੀ ਮਹਿਸੂਸ ਕੀਤੀ ਜਾ ਰਹੀ ਹੈ, ਕਿਉਂਕਿ ਅਸੀਂ ਜਿੰਨੇ ਵੀ ਇਲਾਕੇ ਦੇ ਸੇਵਾਦਾਰ ਆ ਉਹ ਸਾਰੇ ਇਸ ਪਾਸੇ ਆਓ ਭਗਤ ਸੰਗਤ ਦੇ ਵਿੱਚ ਲੱਗੇ ਹੋਏ ਨੇ ਔਰ ਆਪਣੇ ਕੋਲੋਂ ਰਸਤਾ ਪਾ ਕੇ ਸੰਗਤ ਪਾਣੀ 'ਚ ਡੁੱਬੇ ਹੋਏ ਲੋਕ ਵੀ ਦੁੱਧਾਂ ਤੱਕ, ਚਾਵਾਂ ਤੱਕ, ਹਰ ਤਰ੍ਹਾਂ ਦੀ ਮਦਦ ਜਿਹੜੀ ਆ ਉਹ ਪਾਣੀ 'ਚ ਡੁੱਬੇ ਹੋਏ ਲੋਕ ਵੀ ਆਣ ਕੇ ਲੰਗਰਾਂ 'ਚ ਕਰ ਰਹੇ ਨੇ, ਭਾਵੇਂ ਉਹ ਕਿਸੇ ਤਰ੍ਹਾਂ ਵੀ ਆ, ਪਰ ਲੇਕਿਨ ਸੰਗਤ ਦਾ ਜਿੰਨਾ ਸਹਿਯੋਗ ਆ ਉਹ ਸਾਡਾ ਕਈ ਵਾਰ ਮਨ ਭਾਵੁਕ ਹੋ ਜਾਂਦਾ।
ਹੂੰ
ਉਸ ਅਕਾਲ ਪੁਰਖ ਦਾ ਬੜਾ ਸ਼ੁਕਰ ਸ਼ੁਕਰਾਨਾ ਕਰਦੇ ਹਾਂ ਅਸੀਂ ਕਿ ਉਹਨੇ ਗੁਰੂ ਮਹਾਰਾਜ ਨੇ ਇੰਨੀ ਵੱਡੀ ਪਰੰਪਰਾ ਸਾਡੀ ਚਲਾਈ ਜਿਹੜੀ ਵੀਹ ਰੁਪਏ ਲੰਗਰਾਂ ਤੋਂ ਅੱਜ ਦੁਨੀਆ ਦੇ ਵਿੱਚ ਉਸ ਚੀਜ਼ ਦੇ ਉੱਤੇ ਸਾਡੀ ਸਿੱਖ ਕੌਮ ਦਾ ਮਾਣ ਸਰਕਾਰ ਨਾਲ ਸਿਰ ਉੱਚਾ ਹੁੰਦਾ ਆ ਕਿ ਅਸੀਂ ਐਡੀ ਵੱਡੀ ਸੇਵਾ ਕਰਕੇ ਆਪਣੇ ਆਪ ਨੂੰ ਵੀ ਫਖਰ ਮਹਿਸੂਸ ਕਰਦੇ ਹਾਂ ਕਿ ਸਾਡੇ ਪੱਲੇ ਸੇਵਾ ਗੁਰੂ ਮਹਾਰਾਜ ਨੇ ਪਾਈ ਆ।
ਹੂੰ ਬਿਲਕੁਲ ਜੀ। ਹੂੰ ਜੀ।
ਔਰ ਮੈਂ ਸਭ ਤੋਂ ਵੱਡਾ ਆਪਣੇ ਪਿੰਡ ਦੀਆਂ ਭੈਣਾਂ, ਇਹਨਾਂ ਬੀਬੀਆਂ ਦਾ ਬੜਾ ਵੱਡਾ ਸਹਿਯੋਗੀ ਤਹਿ ਦਿਲੋਂ ਧੰਨਵਾਦ ਕਰਦਾ ਹਾਂ। ਅੱਠ ਦਿਨ ਤੋਂ ਲਗਾਤਾਰ ਆਪਣੇ ਘਰ ਦੇ ਕੰਮਕਾਰ ਛੱਡ ਕੇ, ਆਪਣੇ ਘਰ ਦਾ ਅੰਨ ਪਾਣੀ ਛੱਡ ਕੇ ਇੱਥੇ ਲੰਗਰ ਦੀ ਸੇਵਾ 'ਚ ਰੁੱਝੀਆਂ ਨੇ ਔਰ ਬੜੇ ਪਿਆਰ ਸਤਿਕਾਰ ਨਾਲ ਸੇਵਾ ਕਰ ਰਹੀਆਂ ਨੇ ਰਾਤ ਦਿਨ।
ਜੀ ਜੀ
ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਆ। ਉੱਥੇ ਮੈਂ ਤੁਹਾਡੇ ਚੈਨਲ ਦੇ ਮੀਡੀਆ ਦਾ ਵੀ ਬਹੁਤ ਧੰਨਵਾਦ ਕਰਦਾ।
ਜੀ।
ਤੁਸੀਂ ਐਡੇ ਵੱਡੇ ਸੰਕਟ 'ਚ ਆਣ ਕੇ ਸਾਡੀ ਪੁਕਾਰ ਨੂੰ ਸੁਣ ਰਹੇ ਹੋ ਔਰ ਸਾਰਾ ਹੀ ਸਰਵੇਖਣ ਕਰਕੇ ਤੁਸੀਂ ਇਹ ਦੇਖ ਰਹੇ ਹੋ ਕਿ ਇੱਥੇ ਲੋਕਾਂ ਪ੍ਰਤੀ ਆਪਸੀ ਭਾਈਚਾਰਾ ਤੇ ਪਿਆਰ ਕੀ ਆ ਔਰ ਗੁਰੂਆਂ ਨੇ ਸਾਨੂੰ ਕੀ ਬਖਸ਼ਿਸ਼ ਕੀਤੀ ਆ ਤੇ ਸਰਕਾਰਾਂ ਜਿਹੜੀਆਂ ਸਾਡੇ ਨਾਲ ਵਾਅਦੇ ਕਰਕੇ ਜਾਂਦੀਆਂ ਨੇ ਉਹ ਸਾਡੀ ਕਿੰਨਾ ਕੁ ਦੁੱਖ ਤਕਲੀਫਾਂ ਦੇ ਵਿੱਚ ਸਹਾਈ ਹੋ ਰਹੀਆਂ ਨੇ। ਉੱਥੇ ਮੈਂ ਤੁਹਾਨੂੰ ਇੱਕ ਹੋਰ ਵੀ ਥੋੜ੍ਹੀ ਜਿਹੀ ਜਾਣਕਾਰੀ ਦੇ ਦਿਆਂ ਕਿ ਸਾਡੇ ਹਰ ਸੀਜ਼ਨ ਦੇ ਵਿੱਚ ਇੱਥੇ ਬਹੁਤ ਵੱਡੇ ਕਾਰ ਸੇਵਾ ਵਾਲੇ ਬਾਬੇ ਆਉਂਦੇ ਨੇ, ਬੜੇ ਬੜੇ ਦਾਅਵੇ ਕਰਕੇ ਗੁਰਾਂ ਦੇ ਘਰਾਂ ਤੋਂ ਸੇਵਾ ਲੈ ਕੇ ਜਾਂਦੇ ਆ।
ਹੂੰ ਜੀ ਜੀ। ਹੂੰ
ਪਰ ਅੱਜ ਮੈਂ ਜੋ ਦੇਖ ਰਿਹਾ, ਕੋਈ ਇੱਕ ਦੁੱਕਾ ਨੂੰ ਮੈਂ ਛੱਡ ਕੇ ਮੈਂ ਕਹਿ ਨਹੀਂ ਸਕਦਾ, ਪਰ ਮੇਰਾ ਖਿਆਲ ਆ ਵੀ ਜਿੰਨੇ ਵੀ ਵੱਡੇ ਸੰਸਥਾਵਾਂ ਦੇ ਮੁਖੀ ਨੇ ਉਹ ਸਾਡੇ ਇਲਾਕੇ 'ਚ ਇੱਥੇ ਕਿਤੇ ਨਜ਼ਰ ਨਹੀਂ ਆਏ।
ਹੂੰ
ਔਰ ਸੰਗਤ ਦਾ ਜਿੰਨਾ ਸਹਿਯੋਗ ਆ ਉਹ ਆਪਣਾ ਪਰਸਨਲ ਤੌਰ ਤੇ ਅਸੀਂ ਖੁਦ ਟਰਾਲੀਆਂ ਲੈ ਕੇ ਛੇ ਛੇ ਫੁੱਟ ਪਾਣੀ ਦੇ ਵਿੱਚ ਗਏ ਆ, ਲੇਕਿਨ ਮੈਂ ਕਿਤੇ ਇਹ ਨਹੀਂ ਵੇਖਿਆ ਵੀ ਕਿਸੇ ਬਾਬੇ ਨੇ ਆਣ ਕੇ ਇੱਥੇ ਲੰਗਰ ਲਾਇਆ ਹੋਵੇ ਸਾਡੇ ਚਮਿਆਰੀ ਪਿੰਡ ਜਾਂ ਸਾਡੇ ਲਾਗੇ ਜਾ ਕੇ ਕਿਤੇ ਕਾਰ ਸੇਵਾ ਵਾਲਾ ਬਾਬਿਆਂ ਕਿਤੇ ਲੰਗਰ ਲਾਇਆ ਹੋਵੇ ਵੀ ਸੰਗਤ ਦੇ ਸਹਿਯੋਗ ਲਈ।
ਹੂੰ ਹੂੰ ਹੂੰ
ਕੱਲ੍ਹ ਨੂੰ ਲੋਕਾਂ ਨੂੰ ਇੱਕ ਬੜੀ ਵੱਡੀ ਮੈਂ ਤੁਹਾਡੇ ਮੀਡੀਆ ਦੇ ਥਰੂ ਇੱਕ ਅਪੀਲ ਕਰਦਾ ਹਾਂ ਇੱਕ ਬੇਨਤੀ ਕਰਦਾ ਤੁਹਾਡੇ ਮੀਡੀਆ ਦੇ ਥਰੂ ਵੀ ਜਿੰਨੀ ਵੀ ਸੰਗਤ ਬਾਹਰੋਂ ਆਉਣ ਵਾਲੀ ਸੇਵਾ ਲੈ ਕੇ, ਰਸਤਾ ਲੈ ਕੇ ਆਉਣ ਵਾਲੀ ਸੰਗਤ ਆ, ਉਹਦੇ ਅੱਗੇ ਹੱਥ ਬੰਨ੍ਹ ਕੇ ਬੇਨਤੀ ਆ ਵੀ ਤੁਸੀਂ ਹੁਣ ਥੋੜਾ ਜਿਹਾ ਸੰਕੋਚ ਕਰਿਓ ਤਾਂ ਕਿ ਸਾਨੂੰ ਆਉਣ ਵਾਲੇ ਦਿਨਾਂ ਦੇ ਵਿੱਚ ਜਦੋਂ ਪਾਣੀ ਉਤਰ ਗਿਆ, ਲੋਕ ਆਪਣੇ ਘਰਾਂ ਨੂੰ ਵਾਪਸ ਮੁੜੇ ਤੇ ਬਹੁਤ ਵੱਡੀ ਦਿੱਕਤ ਆਉਣੀ ਆ ਡੰਗਰਾਂ ਦੇ ਚਾਰੇ ਦੀ, ਘਰਾਂ ਦੇ ਵਿੱਚ ਰਾਸ਼ਨ ਦੀ, ਬਿਸਤਰਿਆਂ ਦੀ, ਹੋਰ ਕਈ ਤਰ੍ਹਾਂ ਦੀਆਂ ਲੋੜਾਂ ਪੈਣੀਆਂ ਨੇ। ਮੈਡੀਕਲ ਲਾਈਨ ਦੇ ਵਿੱਚ ਬਹੁਤ ਤਰ੍ਹਾਂ ਦੀ ਦਵਾਈ ਦਾਰੂ ਦਾ ਕਰਨ ਦੀ ਲੋੜ ਪੈਣੀ ਆ। ਸੋ ਇਸ ਇਲਾਕੇ ਦੇ ਵਿੱਚ ਉਦੋਂ ਇੱਕ ਹਫ਼ਤਾ ਠਹਿਰ ਕੇ ਜਦੋਂ ਗੁਰੂ ਮਹਾਰਾਜ ਦੀ ਕਿਰਪਾ ਸਦਕਾ ਪਾਣੀ ਸੁੱਕ ਜਾਂਦਾ ਆ ਤੇ ਇਹਨਾਂ ਚੀਜ਼ਾਂ ਦੀ ਬੜੀ ਵੱਡੀ ਜ਼ਰੂਰਤ ਆ। ਤੇ ਸਾਰੇ ਇਲਾਕੇ ਪੰਜਾਬ ਦੇ ਸੇਵਾਦਾਰਾਂ ਨੂੰ, ਜਿੰਨੀ ਸੰਗਤ ਸੇਵਾ ਲੈ ਕੇ ਆ ਰਹੀ ਆ ਔਰ ਸਰਕਾਰੀ ਨੁਮਾਇੰਦੇ ਜਿਹੜੇ ਸੇਵਾ 'ਚ ਰੁੱਝੇ ਨੇ, ਚਲੋ ਉਹਨਾਂ ਦਾ ਵੀ ਧੰਨਵਾਦ ਆ, ਲੇਕਿਨ ਮੈਂ ਕਹਿੰਦਾ ਵੀ ਜੋ ਲੋਕਾਂ ਦੀਆਂ ਜ਼ਰੂਰਤਾਂ ਨੇ ਨਾ, ਉਹ ਇੱਕ ਹਫ਼ਤੇ ਬਾਅਦ ਸ਼ੁਰੂ ਹੋਣੀਆਂ ਨੇ ਜ਼ਿਆਦਾਤਰ।
ਹੂੰ
ਹੁਣ ਇਹਨਾਂ ਡੰਗਰਾਂ ਦਾ ਚਾਰਾ ਇੰਨਾ ਕੁਛ ਆ ਰਿਹਾ, ਉਹਨੂੰ ਡਿਵਾਈਡ ਕਰਨਾ ਔਖਾ ਆ।
ਹੂੰ
ਇਸ ਕਰਕੇ ਮੈਂ ਇਹ ਹੱਥ ਬੰਨ੍ਹ ਕੇ ਬੇਨਤੀ ਕਰਦਾ ਵੀ ਭਰਾਓ, ਤੁਸੀਂ ਬੜੇ ਉਤਸ਼ਾਹ ਨਾਲ ਪਿਆਰ ਨਾਲ ਸੇਵਾ ਲੈ ਕੇ ਆ ਰਹੇ ਹੋ, ਪਰ ਉਹ ਚੀਜ਼ਾਂ ਜਿਹੜੀਆਂ ਲੋੜੀਂਦੀਆਂ ਨੇ, ਕੱਲ ਨੂੰ ਕਿਸੇ ਛੋਟੇ ਜ਼ਿਮੀਂਦਾਰਾਂ ਦੀ ਕਣਕ ਨਹੀਂ ਬਿਜਾਈ ਹੋਣੀ, ਢਾਈ ਤਿੰਨ ਕਿੱਲੇ ਦਾ ਮਾਲਕ ਬੰਦਾ ਆਪਣੀ ਜ਼ਮੀਨ ਪੱਧਰੀ ਨਹੀਂ ਕਰ ਸਕਦਾ, ਉਹ ਕਿਤੇ ਆਪਣੇ ਕੋਲੋਂ ਖਰਚ ਕਰਕੇ ਫਸਲ ਨਵੀਂ ਨਹੀਂ ਬੀਜ ਸਕਦਾ।
ਹੂੰ ਹੂੰ
ਉਹਦੇ ਵਾਸਤੇ ਸਾਨੂੰ ਖਾਦ ਦਵਾਈ ਦਾ, ਹਵਾਈ ਦਾ, ਖੇਤੀ ਕਰਨ ਦਾ ਪ੍ਰਬੰਧ ਵੀ ਜਿਹੜਾ ਆ, ਉਹ ਸਾਨੂੰ ਇਹਨਾਂ ਸੰਸਥਾਵਾਂ ਨੂੰ ਕਰਨਾ ਪੈਣਾ। ਮੈਂ ਹੱਥ ਬੰਨ੍ਹ ਕੇ ਬੇਨਤੀ ਕਰਦਾ, ਕਾਰ ਸੇਵਾ ਵਾਲੇ ਬਾਬੇ ਬਹੁਤ ਵੱਡੀਆਂ ਸੰਸਥਾਵਾਂ, ਕਰੋੜਾਪਤੀ ਇੱਥੇ ਸਾਡੇ ਕੋਲ ਗੁਰੂ ਮਹਾਰਾਜ ਦੀ ਕਿਰਪਾ ਨਾਲ ਸੰਤ ਮਹਾਂਪੁਰਸ਼ ਬੈਠੇ ਆ, ਜਿਨ੍ਹਾਂ ਦੇ ਕੋਲ ਕੋਈ ਮਾਇਆ ਦੀ ਕਮੀ ਨਹੀਂ, ਉਹ ਲੈ ਕੇ ਉਹਨਾਂ ਇਲਾਕਿਆਂ 'ਚ ਜਾਣ, ਸੰਗਤਾਂ ਦੇ ਸਹਿਯੋਗ ਨਾਲ ਇਹਨਾਂ ਲੋਕਾਂ ਦੀ ਮਦਦ ਕਰਨ। ਹੱਥ ਬੰਨ੍ਹ ਕੇ ਬੇਨਤੀ ਆ ਵੀ ਤੁਸੀਂ ਹੁਣ ਜੋ ਰਸਤ ਪਾਣੀ ਲੈ ਕੇ ਆਉਂਦੇ, ਉਹਨੂੰ ਸਹੀ ਤਰੀਕੇ ਨਾਲ ਅਗਲੇ ਪਾਸੇ ਪਹੁੰਚਾਓ, ਹਰ ਬੰਦੇ ਤੇ ਯਕੀਨ ਨਾ ਕਰੋ। ਔਰ ਉੱਥੇ ਮੈਂ ਆਪਣੇ ਲੋਕਾਂ ਨੂੰ ਇਹ ਬੇਨਤੀ ਕਰਦਾ ਹੱਥ ਬੰਨ੍ਹ ਕੇ ਵੀ ਭਰਾਓ, ਜਿਨ੍ਹਾਂ ਨੂੰ ਲੋੜ ਆ, ਜਿਨ੍ਹਾਂ ਦੇ ਘਰ ਇਸ ਚੀਜ਼ ਦਾ ਨੁਕਸਾਨ ਆ, ਉਹ ਰਸਤ ਲੈਣ ਦੀ ਕਿਰਪਾਲਤਾ ਕਰਿਓ। ਨਜਾਇਜ਼ ਲੈ ਲੈ ਕੇ ਘਰਾਂ ਦੇ ਵਿੱਚ ਰੱਖ ਕੇ ਇੱਕ ਜਿਨ੍ਹਾਂ ਨੂੰ ਲੋੜ ਆ, ਉਹਨਾਂ ਦੀਆਂ ਲੋੜਾਂ ਤੋਂ ਵਾਂਝੇ ਨਾ ਕਰ ਦਿਓ। ਉਹ ਸਦਾ ਤੁਹਾਡਾ ਅਸੀਂ ਰਿਣੀ ਰਵਾਂਗੇ। ਤੁਸੀਂ ਆਪਣੀ ਇਮਾਨਦਾਰੀ ਦੇ ਨਾਲ ਜਿਹਨੇ ਕਿਸੇ ਲੈ ਲਿਆ ਆ, ਉਹ ਵੀ ਕਿਸੇ ਗਰੀਬ ਲੋਕਾਂ ਦੇ ਵਿੱਚ ਡਿਵਾਈਡ ਕਰ ਦਿਓ। ਇਹ ਗੁਰੂ ਮਹਾਰਾਜ ਤੁਹਾਨੂੰ ਮਾਫੀ ਬਖਸ਼ੇ। ਲਾਲਚ ਲੋਭ ਆਪਣਾ ਛੱਡ ਕੇ ਗੁਰੂ ਦੀ ਮਹਾਰਾਜ ਦੀ ਕਿਰਪਾ ਸਦਕਾ ਸੇਵਾ ਕਰੋ। ਬਹੁਤ ਬਹੁਤ ਤੁਹਾਡਾ ਧੰਨਵਾਦ।
ਸ਼ੁਕਰੀਆ ਜੀ।
ਤੁਹਾਡੇ ਸੱਚ ਟੀਵੀ ਵਾਲੇ ਹੋ, ਸਰਦਾਰ ਬਖਸ਼ੀਸ਼ ਸਿੰਘ ਜੀ, ਸਪੈਸ਼ਲ ਤੁਹਾਡੀ ਟੀਮ ਦਾ ਮੈਂ ਸ਼ੁਕਰਾਨਾ ਕਰਦਾ ਹਾਂ।
ਜੀ,
ਤੁਸੀਂ ਸਾਡੇ ਕੋਲ ਪਹੁੰਚੇ, ਸਾਡੇ ਦੁੱਖ ਤਕਲੀਫ ਸ਼ਰੀਕ ਹੋਏ ਹੋ ਔਰ ਕੋਟਨ ਕੋਟਾਨ ਤੁਹਾਡਾ ਧੰਨਵਾਦ।
ਧੰਨਵਾਦ ਜੀ।
ਇਸੇ ਤਰ੍ਹਾਂ ਤੁਸੀਂ ਆਮ ਲੋਕਾਂ ਦੀ ਆਵਾਜ਼ ਜਿਹੜੀ ਆ, ਉਹ ਪਬਲਿਕ ਦੇ ਵਿੱਚ ਸਰਕਾਰਾਂ ਸਾਹਮਣੇ ਰੱਖਦੇ ਰਹੋ।
ਜੀ,
ਤੁਹਾਨੂੰ ਗੁਰੂ ਮਹਾਰਾਜ ਵੱਡੀਆਂ ਉਮਰਾਂ ਬਖਸ਼ੇ, ਚੜ੍ਹਦੀ ਕਲਾ ਹਮੇਸ਼ਾ ਬਖਸ਼ੇ ਜੀ।
ਬਹੁਤ ਬਹੁਤ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਪੁੱਛਣਾ ਚਾਹੂੰਗਾ ਜੀ, ਇਹ ਜਿਹੜਾ ਲੰਗਰ ਆਪਾਂ ਇੱਥੇ ਚਲਾ ਰਹੇ ਹਾਂ, ਇਹ ਨਗਰ ਵੱਲੋਂ ਹੈ ਕਿ ਸਰਕਾਰ ਵੀ ਕੋਈ ਮਦਦ ਕਰ ਰਹੀ ਹੈ ਇਹ ਲੰਗਰ 'ਚ?
ਤੇ ਜੀ ਇਹ ਲੰਗਰ ਪਿੰਡ ਚਮਿਆਰੀ ਵੱਲੋਂ ਆ, ਪਿੰਡ ਦੀ ਸੰਗਤ ਵੱਲੋਂ ਆ, ਤੇ ਨਾਲ ਸੰਗਤ ਵਿੱਚ ਬਾਹਰੋਂ ਕੋਈ ਭੈਣ ਭਰਾ ਆਵੇ, ਲੰਗ- ਲੰਗਰ ਲੈ ਕੇ ਆਉਂਦੇ ਆ, ਉਹ ਸਾਨੂੰ ਸਹਿਯੋਗ ਦੇ ਜਾਂਦੇ ਆ ਵੀ ਤੁਸੀਂ ਲੰਗਰ ਵਰਤਾ ਰਹੇ ਜੇ ਤੇ ਸਾਡੀ ਆਹ ਲਓ ਸੇਵਾ ਕਰੋ, ਤੁਸੀਂ ਸਾਡਾ ਲੰਗਰ ਵੀ ਵਰਤਾਓ।
ਅੱਛਾ। ਹੂੰ ਜੀ
ਇਹ ਪਿੰਡ ਚਮਿਆਰੀ ਵੱਲੋਂ ਸਹਿਯੋਗ ਦੇ ਸੰਸਥਾ ਦੇ ਸਹਿਯੋਗ ਨਾਲ, ਪਿੰਡ ਦੀ ਚਮਿਆਰੀ ਦੇ ਨਾਲ, ਸੰਗਤ ਦੇ ਨਾਲ ਸਹਿਯੋਗ ਨਾਲ ਵਰਤਾਇਆ ਜਾ ਰਿਹਾ।
ਜੀ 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 ਹਾਂਜੀ,
ਹਾਂਜੀ।
ਮੇਰੀ ਤੇ ਭਗਵੰਤ ਮਾਨ ਨੂੰ ਇੱਕੋ ਹੀ ਬੇਨਤੀ ਆ ਜੀ, ਜੋ ਚਾਹਣ ਤੇ ਮਤਲਬ ਜਿਹੜੀ ਜ਼ਿਮੀਂਦਾਰਾਂ ਦੇ ਵਿੱਚ ਰੇਤ ਪੈ ਗਈ ਆ ਪੈਲੀ ਦੇ ਵਿੱਚ, ਉਹ ਜ਼ਿਮੀਂਦਾਰਾਂ ਨੂੰ ਹੀ ਕੱਢਣ ਦੇਣ, ਇੰਨਾ ਕੁ ਕਿਰਪਾਲਤਾ ਕਰਨ ਵੀ ਉਹ ਨਾ ਜਿਹੜੀ ਆ ਉਹ ਨਾ ਡੱਕਣ ਵੀ, ਕਿਉਂਕਿ ਜ਼ਿਮੀਂਦਾਰ ਜਿਹੜਾ ਨਾ ਉਹ ਇਸ ਵੇਲੇ ਬੜਾ ਤੰਗ ਹੈ, ਰੇਤ ਵੀ ਨਹੀਂ ਕੱਢਣ ਦਿੰਦਾ, ਦੇਣਾ ਇਹਨੇ ਕਿਸੇ ਨੂੰ ਕੀ ਆ।
ਹੂੰ ਹੂੰ ਹੂੰ
ਰੇਤ ਕੱਢਣ ਦੇਣ, ਜਿਹੜੀ ਜ਼ਿਮੀਂਦਾਰਾਂ ਦੀ ਪੈਲੀ 'ਚ ਰੇਤ ਪੈਣ ਉਹ ਰੇਤ ਵੇਚਣ।
ਹੂੰ ਸਹੀ ਆ, ਇਹ ਬਿਲਕੁਲ ਠੀਕ ਆ। ਪਹਿਲਾਂ ਦਰਿਆਵਾਂ 'ਚ ਜਿੱਥੇ ਕਿਤੇ ਵੱਧ ਇਕੱਠੀ ਹੋ ਜਾਂਦੀ ਸੀ ਰੇਤ, ਨੇੜੇ ਦੇ ਲੋਕ ਜਿਨ੍ਹਾਂ ਨੇ ਡੁੱਬਣਾ ਹੁੰਦਾ ਸੀ ਉਹ ਕੱਢ ਦਿੰਦੇ ਸੀ, ਪਾਸੇ ਕਰ ਦਿੰਦੇ ਸੀ। ਪਰ ਜਦੋਂ ਦਾ ਇਹ ਨਵੀਂ ਨੀਤੀ ਲੈ ਕੇ ਆਏ ਨੇ, ਪੈਸਾ ਤਾਂ ਚਵਾਨੀ ਨਹੀਂ ਇਕੱਠਾ ਕੀਤਾ ਇਹਨਾਂ ਨੇ ਰੇਤ ਮਾਫੀਆ ਰੋਕ ਕੇ, ਪਤਾ ਨਹੀਂ ਕਿਹੜਾ ਰੇਤ ਮਾਫੀਆ ਕਿੱਥੇ ਰੋਕਿਆ। ਭਗਵੰਤ ਮਾਨ ਸਰਕਾਰ ਕਹਿੰਦੀ ਹੁੰਦੀ ਸੀ ਵੀਹ ਪੱਚੀ ਹਜ਼ਾਰ ਕਰੋੜ ਰੁਪਈਆ ਤਾਂ ਅਸੀਂ ਰੇਤ ਮਾਫੀਆ ਰੋਕ ਕੇ ਇਕੱਠਾ ਕਰ ਲਿਆ ਕਰਨਾ ਸਾਲ ਦਾ। ਪਤਾ ਨਹੀਂ ਕਿੱਥੋਂ ਕੀਤਾ, ਕਿੱਥੇ ਕੀਤਾ, ਪਰ ਲੋਕਾਂ ਨੂੰ ਕੱਢਣ ਨਹੀਂ ਦਿੱਤਾ। ਦਰਿਆਵਾਂ ਦੇ ਵਿੱਚ ਰੇਤਾ ਦੀਆਂ ਡਾਫ ਲੱਗੀਆਂ ਨੇ, ਰੇਤਾ ਨੇ ਦਰਿਆਵਾਂ ਦੇ ਰਾਹ ਰੋਕੇ ਨੇ ਤੇ ਹੜ੍ਹ ਆਏ ਨਹੀਂ। ਹੁਣ ਇਹ ਭਾਈ ਸਾਹਿਬ ਹੋਰਾਂ ਨੇ ਜਿਹੜੀ ਗੱਲ ਕੀਤੀ ਆ ਉਹ ਬਹੁਤ ਕੰਮ ਦੀ ਕੀਮਤੀ ਗੱਲ ਹੈ। ਔਰ ਮੈਂ ਦੁਬਾਰਾ ਫੇਰ ਗੱਲ ਕਰਾਂ, ਤੁਸੀਂ ਦੇਖੋ ਇਸ ਟਾਈਮ ਜਿਹੜਾ ਇਲਾਕਾ ਹੜ੍ਹ ਦੇ ਨਾਲ ਡੁੱਬਿਆ ਪਿਆ, ਅਜਨਾਲਾ ਇਲਾਕੇ ਦੇ ਵਿੱਚ ਆਪਾਂ ਮੌਜੂਦ ਆ, ਉੱਥੋਂ ਦੇ ਡੁੱਬੇ ਪਏ ਇਲਾਕੇ ਦੇ ਪਿੰਡਾਂ ਦੇ ਲੋਕ ਭੈਣਾਂ ਭਰਾ ਆਪ ਲੰਗਰ ਦੀ ਸੇਵਾ ਦਿਨ ਰਾਤ ਕਰ ਰਹੇ ਨੇ। ਕਈ ਦਿਨਾਂ ਤੋਂ ਲੰਗਰ ਚਮਿਆਰੀ ਪਿੰਡ ਦੇ ਇਹਨਾਂ ਭੈਣਾਂ ਭਰਾਵਾਂ ਨੇ ਚਲਾਇਆ ਹੋਇਆ, ਹਰ ਤਰ੍ਹਾਂ ਦਾ ਲੰਗਰ ਹੈ। ਮੈਂ ਪਿੱਛੇ ਇੱਕ ਵਾਰ ਫੇਰ ਤੁਹਾਨੂੰ ਦਿਖਾ ਦਿਆਂ, ਚਾਹ ਦਾ ਹੈ, ਰੋਟੀ ਹੈ, ਸਬਜ਼ੀ ਹੈ, ਸੁਬਾਹ ਪਰੌਂਠੇ, ਖੀਰ ਹੈ, ਕੜ੍ਹੀ ਤਿਆਰ ਕਰ ਰਹੇ ਨੇ, ਹਰ ਤਰ੍ਹਾਂ ਦਾ ਲੰਗਰ। ਔਰ ਇਸ ਲੰਗਰ ਦੇ ਵਿੱਚ ਸਰਕਾਰ ਦਾ ਕੋਈ ਯੋਗਦਾਨ ਨਹੀਂਗਾ, ਇਹ ਸਾਰਾ ਸੰਗਤ ਹੈ ਪਿੰਡ ਚਮਿਆਰੀ ਦੀ, ਲੋਕ ਨੇ ਆਪਣੇ ਪੱਧਰ ਤੇ ਕਰ ਰਹੇ ਨੇ। ਔਰ ਇੱਕ ਦਿਨ ਨਹੀਂ ਕਰਦੇ, ਕਈ ਦਿਨਾਂ ਤੋਂ ਲੱਗੇ ਨੇ ਤੇ ਕਈ ਦਿਨਾਂ ਤੱਕ ਇਹਨਾਂ ਨੇ ਇਹ ਕੰਮ ਕਰਦੇ ਰਹਿਣਾ। ਸਵਾਲ, ਸਰਕਾਰ ਦੂਜੇ ਪਾਸੇ ਖਾਤੇ ਜਾਰੀ ਕਰ ਰਹੀ ਹੈ, ਨੰਬਰ ਜਾਰੀ ਕਰ ਰਹੀ ਹੈ, ਬੈਂਕ ਨੰਬਰ, ਇਹਦੇ 'ਚ ਪੈਸੇ ਪਾਓ ਜੀ ਸਾਡੇ ਖਾਤਿਆਂ 'ਚ। ਵਾਹ ਜੀ ਵਾਹ, ਸੰਗਤ ਤੇ ਆਪਣੇ ਆਪ ਕਰ ਰਹੀ ਹੈ, ਸਰਕਾਰ ਲੋਕਾਂ ਨੂੰ ਬੈਂਕ ਖਾਤੇ ਦੇ ਰਹੀ ਹੈ ਵੀ ਇਹਨਾਂ 'ਚ ਤੁਸੀਂ ਪੈਸੇ ਪਾਓ, ਫਿਰ ਅਸੀਂ ਲੋਕਾਂ ਨੂੰ ਦਿਆਂਗੇ। ਤੇ ਜਿਹੜਾ ਤੁਸੀਂ ਚਾਰ ਸਾਲ ਤੋਂ ਟੈਕਸ ਇਕੱਠਾ ਕਰ ਰਹੇ ਹੋ ਲੋਕਾਂ ਤੋਂ, ਇੱਕ ਲੀਟਰ ਪੈਟਰੋਲ ਦੇ ਉੱਪਰ ਤਕਰੀਬਨ ਸੱਠ ਰੁਪਏ ਇੱਕ ਲੀਟਰ ਤੇ ਟੈਕਸ ਦਿੰਦੇ ਆ ਲੋਕ, ਇੱਕ ਲੀਟਰ ਤੇ। ਇੱਕ ਘਰ ਜਿਹਦੀ ਜਿਹੜਾ ਦਿਹਾੜੀਦਾਰ ਮਜ਼ਦੂਰ ਪਰਿਵਾਰ ਆ, ਜਿਹੜਾ ਚਾਰ ਤਿੰਨ ਸੌ ਰੁਪਈਆ ਦਿਹਾੜੀ ਕਮਾਉਂਦਾ, ਉਹ ਵੀ ਰੋਜ਼ਾਨਾ ਸਰਕਾਰ ਨੂੰ ਡੇਢ ਤੋਂ ਦੋ ਸੌ ਰੁਪਈਆ ਫੰਡ ਦਿੰਦਾ। ਕਿਵੇਂ? ਜਿੰਨੀਆਂ ਵੀ ਚੀਜ਼ਾਂ ਉਹ ਵਰਤਦਾ ਸਵੇਰ ਤੋਂ ਸ਼ਾਮ ਤੱਕ, ਹਰ ਚੀਜ਼ ਤੇ ਟੈਕਸ ਲੱਗਦਾ, ਹਰ ਚੀਜ਼ ਤੇ ਟੈਕਸ ਹੈ। ਤਾਂ ਤਕਰੀਬਨ ਤਿੰਨ ਚਾਰ ਸੌ ਦਿਹਾੜੀ ਕ- ਕਮਾਉਣ ਵਾਲਾ ਪਰਿਵਾਰ ਵੀ ਸਰਕਾਰ ਨੂੰ ਰੋਜ਼ਾਨਾ ਡੇਢ ਦੋ ਸੌ ਰੁਪਈਆ ਟੈਕਸ ਦੇ ਰਿਹਾ, ਫੰਡ ਦੇ ਰਿਹਾ, ਤੇ ਇੰਨਾ ਪੈਸਾ ਲੋਕਾਂ ਤੋਂ ਇਕੱਠਾ ਕਰਕੇ, ਹਜ਼ਾਰਾਂ ਕਰੋੜ ਇਕੱਠੇ ਕਰਕੇ ਤੇ ਸਰਕਾਰ ਕਿੱਥੇ ਖਰਚ ਰਹੀ ਹੈ? ਭਗਵੰਤ ਮਾਨ ਸਾਹਿਬ ਤਾਂ ਕਹਿੰਦੇ ਹੁੰਦੇ ਨੇ ਖਜ਼ਾਨਾ ਭਰਿਆ, ਖਜ਼ਾਨਾ ਖਾਲੀ ਨਹੀਂ ਹੈਗਾ। ਪਿਛਲੀਆਂ ਸਰਕਾਰਾਂ ਝੂਠ ਮਾਰਦੀਆਂ ਸੀ। ਤੇ ਭਰੇ ਖਜ਼ਾਨੇ ਦੇ ਮੂੰਹ ਹੁਣ ਖੋਲੋ ਲੋਕਾਂ ਵਾਸਤੇ, ਖੋਲ ਕਿਉਂ ਨਹੀਂ ਰਹੇ? ਦੇਖੋ, ਵੀਆਈਪੀ ਕਲਚਰ ਖਤਮ ਕਰਨ ਦੀਆਂ ਗੱਲਾਂ ਹੋਈਆਂ ਸੀ। ਮੈਨੂੰ ਲੱਗਦਾ ਹੈ, ਅੱਜ ਜੇਕਰ ਇੱਕ ਮੰਤਰੀ ਆਪਦੀ ਸਿਕਿਉਰਿਟੀ ਛੱਡ ਦੇ, ਜਿੰਨੇ ਗਨਮੈਨ ਤੇ ਜਿੰਨੀਆਂ ਗੱਡੀਆਂ ਸਾਰਾ ਦਿਨ ਟੂ ਟੂ ਕਰਾਉਂਦੇ ਆ, ਤਾਂ ਇੱਥੇ ਦਸ ਲੰਗਰ ਲੱਗ ਸਕਦੇ ਇੱਕ ਮੰਤਰੀ ਦੀ ਸਿਕਿਉਰਿਟੀ ਛੱਡਣ ਦੇ ਨਾਲ। ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਜੇ ਆਪਦਾ ਉਹ ਵਾਅਦਾ ਪੂਰਾ ਕਰ ਦੇਣ ਵੀ ਗਨਮੈਨ ਨਹੀਂ ਲਵਾਂਗੇ, ਵੀਆਈਪੀ ਕਲਚਰ ਬੰਦ ਕਰਾਂਗੇ, ਕੱਲੇ ਮੁੱਖ ਮੰਤਰੀ ਦੇ ਨਾਲ ਜਿਹੜਾ ਸੱਠ ਸੱਤਰ ਗੱਡੀਆਂ ਦਾ ਕਾਫਲਾ ਚੱਲਦਾ ਹੈ, ਜਿੰਨਾ ਤੇਲ ਫੂਕਿਆ ਜਾਂਦਾ ਹੈ, ਜਿੰਨੇ ਸੱਠ ਸੱਤਰ ਗਨਮੈਨ ਨਾਲ ਚੱਲਦੇ ਨੇ, ਉਹ ਖਰਚਾ ਬਚਾ ਕੇ ਇੱਥੇ ਪੰਜਾਹ ਲੰਗਰ ਚੱਲ ਸਕਦੇ ਨੇ।